ਕਿਹਦਾ ਮੋਗਾ ਬੁਲਾਉਣਾ ਤੇ ਮੈਨੂੰ ਕਿਹੜਾ ਦੇਣਾ?
ਦੱਸ ਦਿਓ ਜੀ। ਠੀਕ। ਪੱਤਰਕਾਰ ਦੋਸਤੋ, ਸਭ ਤੋਂ ਪਹਿਲਾਂ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਵੱਲੋਂ ਤੁਹਾਡਾ ਧੰਨਵਾਦ, ਜੋ ਅੱਜ ਦੇ ਸੈਮੀਨਾਰ ਦੀ ਜੋ ਕਵਰੇਜ ਕਰਨ ਲਈ ਆਏ ਹੋ, ਸਭ ਦਾ ਧੰਨਵਾਦ ਮੋਰਚੇ ਵੱਲੋਂ। ਮੈਂ ਸਭ ਤੋਂ ਪਹਿਲਾਂ ਇੰਟਰੋਡਿਊਸ ਕਰਾਉਣਾ ਚਾਹੁੰਦਾ ਹਾਂ ਜੋ ਸਾਡੇ ਆਗੂ ਸਾਹਿਬਾਨ ਬੈਠੇ ਨੇ। ਅਕਸ਼ੇ ਨਰਵਾਲ ਜੀ ਹਰਿਆਣਾ ਤੋਂ ਨੇ, ਜੋ ਕੇਵੀ ਬੀਜੂ ਜੀ ਕੇਰਲਾ ਤੋਂ ਨੇ, ਕੇਵੀ ਬੀਜੂ ਜੀ, ਸਚਿਨ ਮਹਾਪਾਤਰਾ ਜੀ ਉੜੀਸਾ ਤੋਂ, ਮੇਰੇ ਨਾਲ ਇੰਦਰਜੀਤ ਸਿੰਘ ਜੀ ਕੋਟਬੁੱਢਾ ਪੰਜਾਬ ਤੋਂ, ਮੈਂ ਲਖਵਿੰਦਰ ਸਿੰਘ ਔਲਖ ਸਿਰਸਾ ਹਰਿਆਣਾ ਤੋਂ, ਨਾਲ ਗੁਰਿੰਦਰ ਸਿੰਘ ਜੀ ਭੰਗੂ ਪੰਜਾਬ ਤੋਂ, ਗੁਰਸੇਵਕ ਸਿੰਘ ਜੀ ਧਾਲੀਵਾਲ ਪੰਜਾਬ ਤੋਂ ਨੇ ਤੇ ਨਾਲ ਹੀ ਰਵੀ ਦੱਤ ਜੀ ਨੇ ਮੱਧ ਪ੍ਰਦੇਸ਼ ਤੋਂ ਨੇ। ਮੇਰੇ ਪਿੱਛੇ ਗੁਰਵੰਤ ਪੰਜੋਲਾ ਜੀ ਬੈਠੇ ਨੇ, ਬਾਕੀ ਪੰਜਾਵਾ ਜੀ ਬੈਠੇ ਨੇ।
ਪੰਜਾਬ
ਹੋਰ ਅੱਜ ਦਾ ਜਿਹੜਾ ਸੈਮੀਨਾਰ ਹੈ, ਅੱਜ ਸੈਮੀਨਾਰ WTO ਤੇ FTA ਤੇ, ਫ੍ਰੀ ਟ੍ਰੇਡ ਐਗਰੀਮੈਂਟ ਤੇ, WTO ਤੇ ਡਿਜੀਟਲ ਜਿਹੜਾ ਸਾਨੂੰ ਗੁਲਾਮੀ ਹੋਣ ਜਾ ਰਿਹਾ, ਇੰਡੀਆ ਗੁਲਾਮ ਹੋਣ ਜਾ ਰਿਹਾ, ਉਸ ਤੇ ਸੈਮੀਨਾਰ ਹੋਇਆ। ਇਸ ਸੈਮੀਨਾਰ ਦੇ ਵਿੱਚ ਰਾਂਝਾ ਸੈਨ ਗੁਪਤਾ ਜੀ ਮੈਡਮ, ਉਹਨਾਂ ਨੇ ਆਪਣੇ ਵਿਚਾਰ ਰੱਖੇ। ਅਭਿਜੀਤ ਦਾਸ ਜੀ ਜੋ ਬਿਹਾਰ ਤੋਂ ਨੇ, ਜਿਹੜੀ ਰਾਂਝਾ ਸੈਨ ਮੈਮ ਹੈ ਗੁਪਤਾ ਜੀ, ਉਹ ਪੱਛਮੀ ਬੰਗਾਲ ਤੋਂ ਸੀ, ਤੇ ਪਰਮਿੰਦਰਜੀਤ ਸਿੰਘ ਜੀ ਜਿਹੜੇ ਇਸ ਵਿਸ਼ਿਆਂ ਤੇ ਜਾਣਕਾਰੀ ਰੱਖਦੀ ਹੈ। ਉਹਨਾਂ ਸਾਰਿਆਂ ਨੇ ਸਾਨੂੰ ਇੱਕ ਲੰਬੇ ਚਰਚਾ ਕਰਕੇ WTO ਤੇ FTA ਤੇ ਜਿਹੜੇ ਅਸੀਂ ਬਾਹਰਲੇ ਦੇਸ਼ਾਂ ਦਾ ਭਾਰਤ ਦਬਾਅ ਮੰਨ ਰਿਹਾ, ਉਹਨਾਂ ਬਾਰੇ ਖੁੱਲ੍ਹ ਕੇ ਚਰਚਾ ਹੋਈ, ਵਿਚਾਰ ਚਰਚਾ ਹੋਈ, ਉਹਨਾਂ ਤੇ ਅੱਜ ਕਾਨਫਰੰਸ ਹੋਈ। ਉਸ ਤੋਂ ਬਾਅਦ ਸਾਡੀ ਆਪਣੀ ਮੀਟਿੰਗ 'ਚ ਵੀ ਕਈ ਫੈਸਲੇ ਲਏ ਗਏ, ਉਹਨਾਂ ਦੇ ਵੀ ਐਲਾਨ ਕਰਨੇ ਨੇ, ਤਰੀਕਾਂ ਦੇ ਐਲਾਨ ਕਰਨੇ ਨੇ। ਤੇ ਇਹ ਜਿਹੜਾ ਹੈ ਬਿਲਕੁਲ ਜੋ ਅੱਜ ਦੀ ਮੀਟਿੰਗ ਦੇ ਵਿੱਚ, ਅੱਜ ਦੀ ਕਨਵੈਨਸ਼ਨ ਦੇ ਵਿੱਚ ਨਿਕਲ ਕੇ ਆਇਆ ਵੀ WTO ਦੇ ਅਗਰ ਦਬਾਅ ਦੇ ਹੇਠ ਆਕਰ ਜਾਂ ਸਾਡੇ ਇੰਡੀਅਨ ਕਾਰਪੋਰੇਟ ਘਰਾਣਿਆਂ ਦੇ ਦਬਾਅ 'ਚ ਆ ਕੇ ਅਗਰ BJP ਸਰਕਾਰ ਕੋਈ ਸਮਝੌਤਾ ਕਰਦੀ ਹੈ, ਉਹ ਕਿਸਾਨ ਮਜ਼ਦੂਰ ਦੇ ਨਾਲ ਨਾਲ ਛੋਟਾ ਦੁਕਾਨਦਾਰ, ਕਰਮਚਾਰੀ, ਪੂਰੇ ਆਵਾਮ ਨੂੰ ਉਸ ਦਾ ਨੁਕਸਾਨ ਹੋਣਾ ਹੈ। ਇਸੇ ਤਰ੍ਹਾਂ ਹੀ ਫ੍ਰੀ ਟ੍ਰੇਡ ਐਗਰੀਮੈਂਟ ਤੇ ਹੈ, ਚਾਹੇ ਸਾਡਾ ਕੋਈ ਵੀ, ਚਾਹੇ ਮਛਲੀ ਉਦਯੋਗ ਹੈ ਜਾਂ ਡੇਅਰੀ ਉਦਯੋਗ ਹੈ, ਚਾਹੇ ਸਾਡੀ ਖੇਤੀ ਹੈ, ਹਰ ਇੱਕ ਸੈਕਟਰ ਨੂੰ ਉਸ ਦਾ ਪ੍ਰਭਾਵ ਹੋਣਾ ਹੈ। ਤੇ ਇਹ ਦਬਾਅ ਹੈ ਜਿਹੜਾ ਅਮਰੀਕਾ ਹੈ, ਉਹ ਸਵੇਰੇ, ਦੁਪਹਿਰੇ, ਸ਼ਾਮ ਤਿੰਨੋਂ ਟਾਈਮ ਆਪਣੇ ਫੈਸਲੇ ਬਦਲਦਾ ਹੈ। ਤੇ ਅਸੀਂ ਵੀ ਚਾਹੁੰਦੇ ਹਾਂ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ, ਇੱਕ ਬਹੁਤ ਵੱਡੀ ਪਾਪੂਲੇਸ਼ਨ ਵਾਲਾ ਸਾਡਾ ਦੇਸ਼ ਹੈ, ਕਿਸੇ ਤਰ੍ਹਾਂ ਦੀ ਕਿਸੇ ਦਬਾਅ 'ਚ ਆਉਣ ਦੀ ਲੋੜ ਨਹੀਂ, ਨਾ ਅੰਦਰੂਨੀ ਦਬਾਅ 'ਚ, ਨਾ ਬਾਹਰੀ ਦਬਾਅ 'ਚ। ਇਸ ਕਰਕੇ ਇਵੇਂ ਦੇ ਸਮਝੌਤੇ ਨਾ ਕੀਤੇ ਜਾਣ ਜਿਸ ਦੇ ਨਾਲ ਲੋਕਾਂ ਨੂੰ ਸੜਕਾਂ 'ਤੇ ਉਤਰਨਾ ਪਵੇ। मैं अपील करूंगा केवी बीजू से, आज के शॉर्ट में, आज के विषय में जो WTO और FTA के उसमें रखेंगे। उसके बाद हमारे इंद्रजीत सिंह कोटबुड्ढा जी, केवी बीजू जी।
सबको नमस्ते। अभी आज इधर WTO के आने वाला मिनिस्टीरियल मीटिंग कामरून में मार्च लास्ट में आता है, इसके बारे में सेमिनार हुआ। इसके अलावा अमेरिका के साथ एक मुक्त व्यापार समझौता का चर्चा चलता है। पहले किसानों ने दो मुक्त व्यापार समझौता को विरोध किया। ये दोनों मुक्त व्यापार समझौता, इंडो यूरोपियन यूनियन मुक्त व्यापार समझौता को विरोध किया, उसको सरकार ने पीछे खड़ा। अभी ये सरकार आने के बाद उसका भी चर्चा शुरू किया। RCEP agreement का मुक्त व्यापार समझौता का चर्चा शुरू किया, उसके भी हमने लड़ाई शुरू किया, सरकार उसमें पीछे खड़ा। अभी सबसे खतरनाक मुक्त व्यापार समझौता अमेरिका के साथ चर्चा चलता है। ये हस्ताक्षर होए तो हमारा पूरा खेती खत्म होने वाला है। इसी कारण से हमने ये एजुकेट करने के लिए, किसानों को चर्चा करने के लिए तीन मीटिंग रखता है।
ਕੋਟਕਪੂਰਾ ਜੀ ਨੂੰ ਬੁਲਾ ਲਾਂਗੇ, ਕੋਟਕਪੂਰਾ ਜੀ ਨੂੰ ਬੁਲਾ ਲਾਂਗੇ।
उससे पहले मीटिंग चंडीगढ़ में आज रखा, उसके बाद भुवनेश्वर में एक सेमिनार करता है, केरल में दक्षिण भारत के लोगों के लिए केरल में करता है।
ਕੁਝ ਬੋਲੋ।
हम उसका पूरा लड़ाई के लिए हमारा तैयारी में है। किसानों का क्या क्या नुकसान पहुंचेगा ये एग्रीमेंट साइन करने तो, इसके बारे में हम आज डिस्कस हुआ। इसके बाद हमारा एक्शन प्लान भी तैयार हो जाएगा। WTO का आने वाला मीटिंग में क्या क्या चर्चा होता है, अभी क्या स्थिति है, इसके भी बारे में हमने चर्चा किया। अभी पिछले अबू धाबी मीटिंग में, WTO committee में भी हमारा रिप्रेजेंटेटिव गया, उधर भी प्रोटेस्ट किया, उधर भी हमारा वक्तव्य रखा। आने वाला मीटिंग में भी हमारा कुछ लोग जाएगा, उसका उधर कुछ प्रोटेस्ट पॉसिबल है, उधर भी हम करेगा, इतना बताता है।
मैं इंद्रजीत सिंह कोटबुड्ढा से करता हूँ कि वो अपनी बात रखेंगे। इंद्रजीत सिंह कोटबुड्ढा।
ਅੱਜ ਚੰਡੀਗੜ੍ਹ ਪੰਜਾਬ ਕਿਸਾਨ ਭਵਨ ਦੇ ਵਿੱਚ ਸਾਡਾ ਪ੍ਰੈਸ ਭਾਈਚਾਰਾ ਪਹੁੰਚਣ ਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ ਅਤੇ ਉਹਦੇ ਨਾਲ ਨਾਲ ਆਪਣੇ ਬੀਜੂ ਜੀ, ਜਿਨ੍ਹਾਂ ਨੇ ਵੱਖ-ਵੱਖ ਰਾਜਾਂ ਤੋਂ ਐਕਸਪਰਟਾਂ ਨੂੰ ਸੱਦ ਕੇ ਇੱਥੇ ਕਿਸਾਨਾਂ ਨੂੰ ਜਾਣੂ ਕਰਵਾਉਣ ਵਾਸਤੇ ਕਰ ਮੁਕਤ ਵਪਾਰ ਜਿਹੜਾ ਚੱਲ ਰਿਹਾ ਔਰ ਉਸ ਮੁੱਦੇ ਤੇ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਕਾਫੀ ਜਾਣਕਾਰੀਆਂ ਜਿਹੜੀਆਂ ਉਹ ਕਿਸਾਨਾਂ ਨੂੰ ਦਵਾਈਆਂ ਗਈਆਂ। ਔਰ ਉਹਦੇ ਨਾਲ ਨਾਲ ਸਾਹਿਬੇ ਕਮਾਲ ਧੰਨ ਧੰਨ ਪਿਤਾ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਨੇ ਸਾਰਾ ਪਰਿਵਾਰ ਵਾਰਿਆ। ਪਹਿਲਾਂ ਸ਼ਤਾਬਦੀ 350 ਸਾਲਾ ਗੁਰੂ ਤੇਗ ਬਹਾਦਰ ਸਾਹਿਬ ਦੀ ਗਈ, ਉਹਦੇ 'ਤੇ ਵੀ ਜਿਵੇਂ ਪ੍ਰੋਗਰਾਮ ਉਲੀਕੇ ਗਏ, ਉਹ ਗੈਰ ਸਿਆਸੀ ਮੋਰਚੇ ਨੇ ਨਿਭਾਏ। ਔਰ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਨੇ ਜੋ ਬਲੀਦਾਨ ਦਿੱਤਾ, ਲੱਖਾਂ ਫੌਜਾਂ ਨੇ ਬਲੀਦਾਨ ਦਿੱਤਾ, ਕੁਰਬਾਨੀਆਂ ਦਿੱਤੀਆਂ ਇੱਕ ਦੇਸ਼ ਵਾਸਤੇ, ਉਹ ਪੋਹ ਦੇ ਮਹੀਨੇ ਦੇ ਵਿੱਚ ਵੱਡੇ ਪੱਧਰ 'ਤੇ ਪੰਦਰਵਾੜਾ ਚੱਲਦਾ ਵਾ। ਔਰ ਉਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਔਰ ਜਿਹੜਾ 2025 ਦੇ ਵਿੱਚ ਬਿਜਲੀ ਸੋਧ ਬਿੱਲ ਜਾਂ ਬੀਜ ਐਕਟ, ਉਹਦੇ 'ਤੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਭਾਰਤ ਵੱਲੋਂ 7 ਤਰੀਕ ਔਰ 7 ਜਨਵਰੀ 2026 ਦੇ ਵਿੱਚ ਮੰਤਰੀ ਅਤੇ ਐਮਐਲਆਂ ਦਾ ਹਰ ਇੱਕ ਜ਼ਿਲ੍ਹੇ ਦੇ ਵਿੱਚ ਜਿੱਥੇ ਜਿੱਥੇ ਐਮਐਲ ਹੋਵੇ ਜਾਂ ਮੰਤਰੀ ਹੋਵੇ, ਉਹ ਵੱਡੇ ਪੱਧਰ 'ਤੇ 12 ਵਜੇ ਤੋਂ ਲੈ ਕੇ 3 ਵਜੇ ਤੱਕ ਧਰਨੇ ਦੇ ਕੇ ਔਰ 2025 ਬਿਜਲੀ ਸੋਧ ਬਿੱਲ ਅਤੇ ਬੀਜ ਐਕਟ ਜਿਹੜਾ ਲੈ ਕੇ ਆ ਰਹੇ ਆ, ਉਹਦੇ 'ਤੇ ਵਿਰੋਧ ਦੇ ਵਿੱਚ ਮੰਗ ਪੱਤਰ ਦਿੱਤੇ ਜਾਣਗੇ, ਵੱਡੇ ਪੱਧਰ 'ਤੇ ਧਰਨੇ ਦਿੱਤੇ ਜਾਣਗੇ।
7 ਜਨਵਰੀ 2026।
ਔਰ ਉਹਦੇ ਨਾਲ ਨਾਲ ਬਾਕੀ ਜਾਣਕਾਰੀ ਜਿਹੜੀ ਵੱਖ-ਵੱਖ ਆਗੂ ਤੁਹਾਨੂੰ ਦਿੰਦੇ ਰਹਿਣਗੇ। ਔਰ ਬਿਜਲੀ ਸੋਧ ਬਿੱਲ ਦੇ ਵਿੱਚ ਕਾਫੀ ਇਹੋ ਜਿਹੀਆਂ ਮੁਸ਼ਕਲਾਂ ਆਉਣੀਆਂ ਕਿ ਕਾਫੀ ਆਪਣੇ ਜਿਹੜੇ ਨੌਜਵਾਨ ਨੌਕਰੀਆਂ ਕਰ ਰਹੇ ਆ ਔਰ ਉਹਨਾਂ ਦੀਆਂ ਨੌਕਰੀਆਂ ਪਿੱਛੇ ਹਟਣਗੀਆਂ ਜਦੋਂ ਸੈਂਸਰ ਵਾਲੇ ਜਾਂ ਕੋਈ ਪ੍ਰੀਪੇਡ ਮੀਟਰ ਲੱਗੇ ਜਾਂ ਹੋਰ, ਔਰ ਜਿਹੜਾ ਜੋ ਵੀ ਸਿਸਟਮ ਆ ਉਹ ਸਾਰਾ ਭਾਰਤ ਦਾ ਜਾਂ ਪੰਜਾਬ ਦਾ ਜਿਹੜਾ ਕਾਰਪੋਰੇਟ ਘਰਾਣਿਆਂ ਦੇ ਹੱਥ 'ਚ ਜਾਊਗਾ ਔਰ ਇੱਕ ਕੰਪਿਊਟਰ ਯੁੱਗ ਹੋਊਗਾ, ਉਹ ਸੈਂਸਰਾਂ ਦੇ ਰਾਹੀਂ ਉਹ ਰੀਡਿੰਗਾਂ, ਉਹ ਜ਼ਿੰਮੇਵਾਰੀਆਂ ਜਿਹੜੀਆਂ ਵਾ ਉਹ ਸੈਂਸਰਾਂ ਦੇ ਰਾਹੀਂ ਨਿਭਣਗੀਆਂ ਔਰ ਉਹਦੇ ਨਾਲ ਬਹੁਤ ਜ਼ਿਆਦਾ ਵੱਡਾ ਨੁਕਸਾਨ ਹੋਏਗਾ।
ਫੋਟੋ ਅਖਬਾਰ ਵਾਸਤੇ ਕਰਾਉਣੀ ਸੀ, ਫੋਟੋ ਚਾਹੀਦੀ ਸੀ ਅਖਬਾਰ ਵਾਸਤੇ।
ਔਰ ਉਹ ਜਿਹੜਾ ਵਾ ਵਿਰੋਧ ਵੱਡੇ ਪੱਧਰ 'ਤੇ ਕੀਤਾ ਜਾਏਗਾ ਕਿ ਸਾਨੂੰ, ਅਸੀਂ ਇਹ ਨਹੀਂ ਕਹਿ ਰਹੇ, ਅਸੀਂ ਜਿਹੜੇ ਸਾਡੇ ਪਹਿਲੇ ਮੀਟਰ ਚੱਲ ਰਹੇ ਆ ਕਿ ਆਮ ਲੋਕ, ਜਨਤਕ ਲੋਕ ਜਿਹੜੇ ਭਾਵੇਂ ਕਿਸਾਨ ਆ ਚਾਹੇ ਮਜ਼ਦੂਰ ਆ, ਉਹ ਕੋਈ ਮਹੀਨੇ ਜਾਂ 2 ਮਹੀਨਿਆਂ ਪਿੱਛੋਂ ਜਾਂ ਛਮਾਹੀ ਪਿੱਛੋਂ ਬਿੱਲ ਪੇ ਕਰਦਾ, ਪਰ ਉਹ ਸਮਾਰਟ ਮੀਟਰ ਲਾ ਕੇ ਜਦੋਂ ਸਰਕਾਰ ਨੇ 600 ਯੂਨਿਟ ਜਿਹੜੀ ਤੈਅ ਕੀਤੀ ਆ, ਉਹ ਤੋਂ ਇੱਕ ਵੀ ਯੂਨਿਟ ਟੱਪ ਗਈ ਤਾਂ ਸਾਰਾ ਬਿੱਲ ਪੇ ਕਰਨਾ ਪਏਗਾ। ਔਰ ਇਸ ਕਰਕੇ ਬੜਾ ਵੱਡਾ ਖਦਸ਼ਾ ਕਿ ਉਹ ਪ੍ਰੀਪੇਡ ਮੀਟਰ ਲਾ ਕੇ ਔਰ ਇੱਕ ਪੂਰੇ ਭਾਰਤ ਅੰਦਰ, ਪੂਰੇ ਪੰਜਾਬ ਅੰਦਰ ਇੱਕ ਪਿੱਠ 'ਚ ਛੁਰਾ ਮਾਰਨ ਵਾਲੀ ਗੱਲ ਆ।
ਆ ਜਾਓ, ਅਖਬਾਰ ਵਾਸਤੇ ਨਾ, ਅਖਬਾਰ ਵਾਸਤੇ ਫੋਟੋ ਖਿਚਾ ਲਿਓ।
ਕਾਰਪੋਰੇਟ ਘਰਾਣਿਆਂ ਨੂੰ ਬਿਜਲੀ ਸੋਧ ਬਿੱਲ ਦੇ ਵਿੱਚ ਸਾਰਾ ਜੋ ਸਾਡੇ ਪੰਜਾਬ ਦੀਆਂ ਜ਼ਮੀਨਾਂ, ਸਾਡੇ ਪੰਜਾਬ ਦੇ ਸਰੋਤ, ਸਾਡੇ ਪੰਜਾਬ ਦੇ ਮੁਸੱਦਕੇ ਖਾਤੇ ਮਾਲਕੀਆਂ ਦੇ ਕੇ ਜ਼ਮੀਨਾਂ ਦੇ ਜਿਹੜੇ ਉਹ ਸਿਸਟਮ ਬਿਜਲੀ ਦਾ ਬਣਾਇਆ, ਅਦਾਰੇ ਬਣਾਏ ਔਰ ਸਰਕਾਰੀ ਪ੍ਰਾਪਰਟੀਆਂ ਜਿਹੜੀਆਂ ਸਰਕਾਰ ਵੇਚਣ ਜਾ ਰਹੀ ਆ, ਉਹ ਅਦਾਰਿਆਂ 'ਤੇ ਅਸੀਂ ਔਰ ਨੌਜਵਾਨਾਂ ਦੀਆਂ ਨੌਕਰੀਆਂ ਬਚਾਉਣ ਵਾਸਤੇ ਇਹ ਜਿਹੜਾ 7 ਤਰੀਕ ਨੂੰ ਜਨਵਰੀ ਨੂੰ, ਦਿਨ ਬੁੱਧਵਾਰ 2026 ਨੂੰ ਮੰਤਰੀ ਜਾਂ ਐਮਐਲਏ ਦੇ ਹਰ ਇੱਕ ਇੱਕ ਜ਼ਿਲ੍ਹੇ ਵਿੱਚ ਚੁਣੌਤੀ ਕਰਕੇ ਔਰ ਵੱਡੇ ਪੱਧਰ ਤੇ 12 ਵਜੇ ਤੋਂ ਲੈ ਕੇ ਔਰ 3 ਵਜੇ ਤੱਕ ਧਰਨੇ ਦੇ ਕੇ ਮੰਗ ਪੱਤਰ ਦਿੱਤੇ ਜਾਣਗੇ। ਧੰਨਵਾਦ। ਅੱਗੇ ਲਖਵਿੰਦਰ ਸਿੰਘ ਜੀ ਜਾਣਕਾਰੀ ਦੇਣਗੇ।
ਗੁਰਿੰਦਰ ਸਿੰਘ ਜੀ ਭੰਗੂ ਆਪਣੀ ਗੱਲ ਰੱਖਣਗੇ।
ਪੱਤਰਕਾਰ ਦੋਸਤੋ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਔਲਖ ਸਾਹਿਬ ਨੇ ਜਾਣਕਾਰੀ ਦਿੱਤੀ, ਉਸ ਤੋਂ ਬਾਅਦ ਕੋਟ ਬੁੱਢਾ ਸਾਹਿਬ ਨੇ ਜੋ ਤੁਹਾਨੂੰ ਜਾਣੂ ਕਰਵਾਇਆ ਬਿਜਲੀ ਸੋਧ ਬਿੱਲ ਬਾਰੇ। ਸੋ ਅਸੀਂ ਸਮਝਦੇ ਹਾਂ ਵੀ ਸਮੇਂ-ਸਮੇਂ ਤੇ ਜਿਹੜੀ ਪੰਜਾਬ ਸਰਕਾਰ ਨਾਲ ਸਾਡੀਆਂ ਮੀਟਿੰਗਾਂ ਹੁੰਦੀਆਂ ਰਹੀਆਂ, ਬਿਜਲੀ ਸੋਧ ਬਿੱਲ ਹੈ ਕੀ ਆ, ਮੈਂ ਸ਼ਾਰਟ 'ਚ ਦੱਸਾਂ ਵੀ ਜਿਹੜੇ ਚਿੱਪ ਵਾਲੇ ਮੀਟਰਾਂ ਇਹਦੀ ਦੇਣ ਹੈਗੀ ਆ। ਸਾਡੀ ਸੀਐਮ ਨਾਲ ਵੀ ਮੀਟਿੰਗ ਹੋਈ ਔਰ ਮੰਤਰੀ ਸਾਹਿਬਾਨਾਂ ਨਾਲ ਵੀ ਮੀਟਿੰਗ ਹੋਈ। ਉਹਨਾਂ ਨੇ ਇਹ ਵਾਅਦੇ ਕੀਤੇ ਸੀ ਵੀ ਚਿੱਪ ਵਾਲੇ ਮੀਟਰ ਨਹੀਂ ਲੱਗਣਗੇ। ਅਸੀਂ ਤੁਹਾਨੂੰ ਪ੍ਰੈਕਟੀਕਲ ਤੇ ਤੌਰ ਤੇ ਦੱਸਦੇ ਹਾਂ ਵੀ ਜਿਹੜੇ ਚਿੱਪ ਵਾਲੇ ਮੀਟਰ ਬਿਨਾਂ ਦੱਸੇ ਤੋਂ ਮਹਿਕਮੇ ਵੱਲੋਂ ਲਾਏ ਗਏ ਆ ਔਰ ਉਸ ਤੋਂ ਉਹਨਾਂ ਨੂੰ ਲੱਖ ਲੱਖ ਰੁਪਈਆ, ਕਿਸੇ ਨੂੰ 50,000, ਕਿਸੇ ਨੂੰ ਲੱਖ ਤੋਂ ਪਲੱਸ ਬਿੱਲ ਆਇਆ।
ਮੈਨੂੰ ਬੋਲਣਾ ਪੈਣਾ, ਉਹਨੂੰ ਨੌਲੇਜ ਨਹੀਂ ਗੱਲਾਂ ਦਾ।
ਸੋ ਮੈਂ ਸਮਝਦਾ ਵੀ ਸਰਕਾਰਾਂ ਨੇ ਪਿਛਲੇ ਸਮੇਂ ਤੋਂ ਮੀਟਿੰਗਾਂ ਕਰਕੇ ਮੁੱਕਰੀ ਆ, ਪਰ ਜਿਹੜੀ ਹੁਣ ਚੁੱਪ ਧਾਰੀ ਬੈਠੀ ਆ ਸਰਕਾਰ, ਜੋ ਸੈਂਟਰ ਸਰਕਾਰ ਵੱਲੋਂ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਿਆ ਜਾਂਦਾ, ਜਿਵੇਂ ਸਟੇਟਾਂ ਤੋਂ ਸੁਝਾਅ ਵੀ ਮੰਗੇ ਸੀਗੇ, ਉਹਦੀ 8 ਨਵੰਬਰ ਡੇਟ ਰੱਖੀ ਤਾਂ ਪੰਜਾਬ ਸਰਕਾਰ ਚੁੱਪ, ਆਪਣੇ ਬਿਜਲੀ ਮੰਤਰੀ ਚੁੱਪ ਤੇ Bhagwant Mann ਜੀ ਦਾ ਕੋਈ ਬਿਆਨ ਨਹੀਂ ਹੈਗਾ। ਔਰ ਉਸ ਤੋਂ ਬਾਅਦ ਜਿਹੜੇ ਸੁਝਾਅ ਦੀ ਡੇਟ ਵਧਾ ਕੇ 30 ਨਵੰਬਰ ਰੱਖੀ ਗਈ, ਉਸ ਤੇ ਕੋਈ ਵੀ ਅਮਲ ਨਹੀਂ ਹੈ, ਬਿਲਕੁਲ ਚੁੱਪ। ਅੱਜ ਤੱਕ ਸਰਕਾਰਾਂ ਚੁੱਪ ਆ। ਇੱਥੇ ਤੱਕ ਅਸੀਂ ਕਹਿੰਦੇ ਆ ਗੈਰ ਸਿਆਸੀ ਮੋਰਚੇ ਵੱਲੋਂ, ਕਿਉਂਕਿ ਜਿਹੜੇ ਆਪੋਜੀਸ਼ਨ ਵੀ ਹੈਗੀ ਆ, ਜਿਹੜਾ ਸਿਆਸੀ ਲੋਕ ਆ, ਉਹ ਸਾਰੀਆਂ ਪਾਰਟੀਆਂ ਚੁੱਪ ਕਿਉਂ ਹੈਗੀਆਂ ਇਹਨਾਂ ਤੇ? ਔਰ ਮੈਂ ਇਹ ਬਿਲਕੁਲ ਸਪਸ਼ਟ ਕਰਦੇ ਆ ਵੀ 2 ਦਸੰਬਰ ਨੂੰ ਅਸੀਂ ਸੀਐਮ Bhagwant Mann ਦੇ ਇਸ ਗੱਲ ਤੋਂ ਪੁਤਲੇ ਫੂਕੇ ਤੇ, ਔਰ ਹੁਣ ਪੰਦਰਵਾੜਾ ਜਿਹੜਾ ਸ਼ਹੀਦੀ ਪੰਦਰਵਾੜਾ ਸਾਡੇ ਲਈ ਮਹਾਨ ਹੈ, ਕਿਉਂਕਿ ਉਹਨਾਂ ਨੂੰ ਦੇਖਦੇ ਹੋਏ ਜਿਹੜੀ 7 ਦੀ ਕਾਲ ਦਿੱਤੀ ਆ, ਉਹ ਤੇ ਵੱਧ ਚੜ੍ਹ ਕੇ ਪੂਰੇ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਿਆਂ 'ਚ ਐਮਐਲਏ ਸਾਹਿਬਾਨ, ਜਿੱਥੇ ਜਿੱਥੇ ਵੀ ਅਸੀਂ ਆਪਣਾ ਮੰਤਰੀ ਸਾਹਿਬਾਨ ਹੋਣਗੇ, ਉਹਨਾਂ ਦੇ ਘਰਾਂ ਮੂਹਰੇ ਵੱਧ ਤੋਂ ਵੱਧ ਇਕੱਠ ਕਰਕੇ ਲੋਕਾਂ ਨੂੰ ਜਾਗਰੂਕ ਕੀਤਾ ਜਾਊਗਾ ਜਿਹੜਾ 2025 ਸੋਧ ਬਿੱਲ ਦਾ ਵੀ ਕਿੰਨਾ ਮਤਲਬ ਨੁਕਸਾਨ ਕਰੂਗਾ ਉਹ। ਅਸੀਂ ਪੂਰੇ ਭਾਰਤ ਦੇ ਵਿੱਚ ਗੱਲ ਅੱਜ ਆਪਾਂ ਇਹਨੂੰ ਪੰਜਾਬ 'ਚ ਵੀ ਕੱਲੀ ਕੱਲੀ ਜਗ੍ਹਾ ਪੂਰੇ ਭਾਰਤ ਦੇ ਵਿੱਚ ਲੈ ਕੇ ਜਾਵਾਂਗੇ, ਆਮ ਲੋਕਾਂ ਤੱਕ ਇਹਦਾ ਬਹੁਤ ਵੱਡਾ ਨੁਕਸਾਨ ਹੈਗਾ। ਔਰ ਜਿਹੜੀਆਂ ਪ੍ਰਾਪਰਟੀਆਂ ਤੇ ਸਿੱਧੇ ਤੌਰ ਤੇ ਕਬਜ਼ੇ ਕਰ ਰਹੀ ਹੈ ਕਿਸੇ ਨਾ ਕਿਸੇ ਤਰੀਕੇ ਨਾਲ, ਔਰ ਜਿਹੜੇ ਕਈ ਪਿੰਡਾਂ ਨੂੰ ਕਹਿ ਲਈਏ ਜਿਵੇਂ ਨਵੀਂ ਨਵੀਂ ਸਕੀਮਾਂ ਲਿਆ ਕੇ ਭਗਵੰਤ ਮਾਨ ਸਰਕਾਰ, ਸੋ ਜਿਹੜੀ ਸੋਨੇ ਦੀ ਚਿੜੀ ਬਣਾਉਣੇ ਦੀਆਂ ਸਰਕਾਰਾਂ ਗੱਲਾਂ ਕਰਦੀਆਂ, ਚਾਹੇ ਪਹਿਲੀਆਂ ਸਰਕਾਰਾਂ ਹੋਣ, ਅਸੀਂ ਸਮਝਦੇ ਹਾਂ ਸਾਡਾ ਪੰਜਾਬ ਲੋਹੇ ਦੀ ਚਿੜੀ ਉਹ ਰਹਿ ਜਾਵੇ। ਜਿਹੇ ਜਿਹੇ ਹਾਲਾਤ ਤੁਹਾਡੇ ਲੱਗਦੇ ਆ, ਤੁਸੀਂ ਸਿੱਧੀ ਸੈਂਟਰ ਸਰਕਾਰ ਨਾਲ ਮਿਲੀ ਭੁਗਤ ਨਾਲ ਜੋ ਤੁਹਾਡੇ ਤੇ ਅਟੈਕ ਹੋ ਰਿਹਾ, ਜੋ ਨਿੱਜੀਕਰਨ ਹੋ ਰਿਹਾ, ਕਿਤੇ ਨਾ ਕਿਤੇ Bhagwant Mann ਚੁੱਪ ਬੈਠੀ ਆ। ਅਗਲੀ ਗੱਲ ਲਖਵਿੰਦਰ ਔਲਖ ਜੀ।
ਪੱਤਰਕਾਰ ਦੋਸਤੋ, ਥੋੜ੍ਹੇ ਦਿਨ ਪਹਿਲੋਂ ਟਿੱਬੀ ਦੇ ਉੱਪਰ ਤੁਸੀਂ ਤੁਹਾਡੇ ਚੈਨਲਾਂ ਦੇ ਰਾਹੀਂ ਪੂਰੇ ਦੇਸ਼ਾਂ ਵਿਦੇਸ਼ਾਂ 'ਚ ਦੇਖਿਆ ਗਿਆ ਹੈ। ਇੱਕ ਟਿੱਬੀ ਜੋ ਰਾਜਸਥਾਨ ਦੇ ਵਿੱਚ ਹੈ, ਹਨੂੰਮਾਨਗੜ੍ਹ ਜ਼ਿਲ੍ਹੇ ਦੇ ਵਿੱਚ ਹੈ, ਉੱਥੇ ਇੱਕ ਇਥਨੋਲ ਫੈਕਟਰੀ ਲਗਾ ਰਹੇ ਸੀ। ਦੱਸ ਦੇਣਾ ਚਾਹੁੰਦੇ ਹਾਂ ਵੀ ਰਾਜਸਥਾਨ ਦੇ ਵਿੱਚ ਸਭ ਤੋਂ ਜ਼ਿਆਦਾ ਫਰਟਾਈਲ ਏਰੀਆ ਗੰਗਾਨਗਰ ਤੇ ਹਨੂੰਮਾਨਗੜ੍ਹ ਜ਼ਿਲ੍ਹਾ ਹੈ ਤੇ ਉਹਨਾਂ ਦੇ ਵਿੱਚੋਂ ਵੀ ਜਿਹੜਾ ਟਿੱਬੀ ਇੱਕ ਖੇਤਰ ਹੈ ਜਿੱਥੇ ਰਾਜਕਨਾਲ ਨਹਿਰ ਜਾਂਦੀ ਹੈ, ਉੱਥੇ ਰਾਠੀ ਖੇੜਾ ਪਿੰਡ ਹੈ, ਉੱਥੇ ਇਥਨੋਲ ਫੈਕਟਰੀ, ਏਸ਼ੀਆ ਦੀ ਸਭ ਤੋਂ ਵੱਡੀ ਇਥਨੋਲ ਫੈਕਟਰੀ ਲਗਾਈ ਜਾ ਰਹੀ ਹੈ। ਉਸ ਇਥਨੋਲ ਫੈਕਟਰੀ ਦਾ ਉੱਥੋਂ ਦੇ ਲੋਕਲ ਕਈ ਪਿੰਡਾਂ ਨੇ ਮਿਲ ਕੇ ਵਿਰੋਧ ਕੀਤਾ। ਲੰਮਾ ਟਾਈਮ 16 ਮਹੀਨੇ ਤੱਕ ਉੱਥੇ ਧਰਨਾ ਚੱਲਿਆ ਤੇ ਬਲ ਦੇ ਪ੍ਰਯੋਗ ਨਾਲ ਇੱਕ ਦਿਨ ਰਾਤ ਨੂੰ ਉਹ ਧਰਨਾ ਚੁੱਕਿਆ ਜਾਂਦਾ ਹੈ। ਉਸ ਤੋਂ ਬਾਅਦ 10 ਦਸੰਬਰ ਨੂੰ ਇੱਕ ਬਹੁਤ ਵੱਡੀ ਉੱਥੇ ਪੰਚਾਇਤ ਬੁਲਾਈ ਜਾਂਦੀ ਹੈ ਤੇ ਉਸ ਪੰਚਾਇਤ ਦੇ ਵਿੱਚ ਜੋ ਲੋਕ ਜਿਹੜੇ ਉੱਥੇ ਇਕੱਠੇ ਹੋਏ ਸੀ, ਉਹ ਵਾਰ-ਵਾਰ ਪ੍ਰਸ਼ਾਸਨ ਨੂੰ ਕਹਿ ਰਹੇ ਸੀ ਸਾਡੇ ਨਾਲ ਗੱਲਬਾਤ ਕਰੋ, ਗੱਲਬਾਤ ਨਹੀਂ ਕੀਤੀ ਤੇ ਉਹ ਫੈਕਟਰੀ ਵੱਲ ਜਾਂਦੇ ਆ ਤੇ ਉੱਥੇ ਜੋ ਕੁਝ ਹੋਇਆ ਤੁਸੀਂ ਕੈਮਰੇ ਦੇ ਰਾਹੀਂ ਦੁਨੀਆ ਨੂੰ, ਦੇਸ਼ ਨੂੰ ਦਿਖਾਇਆ। ਤੇ ਅਸੀਂ ਫਿਰ ਤੋਂ ਆਪਣੇ ਮੋਰਚੇ ਵੱਲੋਂ, ਐਸਕੇਐਮ ਨਾਨ ਪੋਲੀਟੀਕਲ ਵੱਲੋਂ ਇਸ ਟਿੱਬੀ ਮੋਰਚੇ ਨੂੰ ਜਿਹੜਾ ਇਥਨੋਲ ਫੈਕਟਰੀ ਦੇ ਵਿਰੋਧ ਵਿੱਚ ਲੱਗਾ ਹੋਇਆ ਪੂਰੀ ਹਮਾਇਤ ਦਿੰਦੇ ਹਾਂ। ਕਿਸੇ ਵੀ ਤਰ੍ਹਾਂ ਦਾ ਉਹਨਾਂ ਨਾਲ ਜ਼ਿਆਦਤੀ ਹੁੰਦੀ ਹੈ, ਧੱਕਾ ਹੁੰਦਾ, ਰਾਜਸਥਾਨ ਸਰਕਾਰ ਕਰਦੀ ਹੈ, ਕੇਂਦਰ ਸਰਕਾਰ ਕਰਦੀ ਹੈ ਤੇ ਪੂਰੇ ਦਾ ਪੂਰਾ ਦੇਸ਼ ਦਾ ਮੋਰਚਾ ਉਹਨਾਂ ਦੇ ਨਾਲ ਖੜ੍ਹਾ ਹੈ। ਤੇ ਉਹਨਾਂ ਨੂੰ ਜਿਹੜੇ ਝੂਠੇ ਮੁਕੱਦਮੇ ਪਾ ਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਣ ਦੀ ਗੱਲ ਕੀਤੀ ਜਾਂਦੀ ਹੈ, ਉਹ ਅਸੀਂ ਉਹਦੀ ਨਿਖੇਧੀ ਕਰਦੇ ਹਾਂ ਤੇ ਕਿਸੇ ਵੀ ਕੀਮਤ ਦੇ ਵਿੱਚ ਉਸ ਇੱਕ ਉਪਜਾਊ ਖੇਤਰ ਦੇ ਵਿੱਚ ਜਿੱਥੇ ਕਿ ਰਾਜਕਨਾਲ ਨਹਿਰ ਨਾਲ ਜਾਂਦੀ ਹੈ, ਉੱਥੇ ਇਥਨੋਲ ਫੈਕਟਰੀ ਨਹੀਂ ਲੱਗਣ ਦਿੱਤੀ ਜਾਊਗੀ। ਅਗਰ ਇਥਨੋਲ ਫੈਕਟਰੀ ਲਗਾਉਣੀ ਹੈ ਤੇ ਬਹੁਤ ਕਈ ਕਈ ਸੈਂਕੜੇ ਕਿਲੋਮੀਟਰਾਂ ਦੇ ਵਿੱਚ ਉੱਥੇ ਜਿਹੜਾ ਹੈ ਰੇਗਿਸਤਾਨ ਹੈ, ਉੱਥੇ ਲਗਾਵੇ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਲੇਕਿਨ ਜਿੱਥੇ ਫਸਲ ਹੁੰਦੀ ਹੈ ਉਹਨੂੰ ਉਜਾੜ ਕੇ, ਜਿਵੇਂ ਜੀਰਾ ਫੈਕਟਰੀ 'ਚ ਤੁਸੀਂ ਦਿਖਾਇਆ, ਉਹ ਲੋਕਾਂ ਨੂੰ ਪ੍ਰਭਾਵਿਤ ਕਰਨਾ, ਉਹਨਾਂ ਗ੍ਰਾਮੀਣਾਂ ਨੂੰ ਪ੍ਰਭਾਵਿਤ ਕਰਨਾ ਕਿਸੇ ਤਰ੍ਹਾਂ ਬਰਦਾਸ਼ਤ ਨਹੀਂ ਕੀਤਾ ਜਾਊਗਾ। ਤੇ ਇੱਕ ਐਲਾਨ ਹੋ ਰਿਹਾ, ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਭਾਰਤ ਵੱਲੋਂ ਥੋੜ੍ਹੇ ਹੀ ਸਮੇਂ ਦੇ ਵਿੱਚ ਪੂਰੇ ਦੇਸ਼ ਲਈ ਜਿਹੜਾ ਇੱਕ ਹਫ਼ਤੇ ਦਾ ਪ੍ਰਦਰਸ਼ਨ ਐਲਾਨਿਆ ਜਾਊਗਾ। ਉਹ ਅਸੀਂ ਇੱਕ ਨੈਸ਼ਨਲ ਮੀਟਿੰਗ ਅੱਜ ਵੀ ਸੀ, ਨੈਸ਼ਨਲ ਇਕੱਠੇ ਹੋਏ ਸੀ, ਅੱਜ ਇੱਕ ਸੈਮੀਨਾਰ ਵਾਸਤੇ ਉਹ ਡਿਸੀਜਨ ਡੇਟ ਨਹੀਂ ਦੇ ਪਾਏ। ਜਲਦ ਹੀ ਪੂਰੇ ਇੱਕ ਹਫ਼ਤੇ ਵਿੱਚ ਪੂਰੇ ਜਿਹੜਾ ਦੇਸ਼ ਦੇ ਵਿੱਚ ਇੱਕ ਪ੍ਰੋਗਰਾਮ ਉਲੀਕਿਆ ਜਾਊਗਾ। FTA ਦੇ ਵਿਰੋਧ 'ਚ, WTO ਦੇ ਵਿਰੋਧ 'ਚ, ਬਿਜਲੀ ਬਿੱਲ ਸੋਧ ਬਿੱਲ ਦੇ ਨਾਮ ਤੇ ਜਿਹੜੀ ਲੁੱਟ ਹੋਣੀ ਆ ਉਸ ਦੇ ਵਿਰੋਧ, ਸਾਰੀਆਂ ਚੀਜ਼ਾਂ ਤੇ ਇੱਕ ਜਲਦ ਹੀ ਜਿਹੜਾ ਐਸਕੇਐਮ ਨਾਨ ਪੋਲੀਟੀਕਲ ਹੈ ਉਹ ਆਪਣਾ ਪੂਰੇ ਦੇਸ਼ ਵਿਆਪੀ ਐਕਸ਼ਨ ਦਊਗਾ। ਧੰਨਵਾਦ।
ਮੈਂ ਦੱਸਣਾ ਚਾਹੁੰਦਾ ਸੀ ਵੀ ਜਿਹੜਾ ਸੀਡ ਦੀ ਗੱਲ ਆ, ਤੁਹਾਨੂੰ ਇੱਕ ਐਗਜ਼ਾਮਪਲ ਤੌਰ ਤੇ ਦੱਸਦੇ ਹਾਂ। ਜਿਹੜਾ ਸੀਡ ਆਇਆ ਸੀ ਆਪਣੇ ਨਰਮੇ ਦਾ, ਜਿਹਨੂੰ ਆਪਾਂ ਕਹਿ ਦਿੰਦੇ ਆ, ਉਹਦੇ ਵਿੱਚ ਦੇਖਿਓ ਜਦੋਂ ਕੋਆਪਰੇਟ ਘਰਾਣਿਆਂ ਨੇ ਬੀਜ ਲਿਆਂਦਾ ਸੀ, ਉਹ ਮੇਰੇ ਖਿਆਲ ਨਰਮੇ ਵਾਲੀ ਬੈਲਟ ਲਗਭਗ ਖਤਮ ਹੋ ਚੁੱਕੀ ਆ, ਬੜੇ ਖਸਤੇ ਹੈਗੇ ਆ। ਔਰ ਉਸ ਤੋਂ ਬਾਅਦ ਅਸੀਂ ਇਹ ਦੱਸਣਾ ਚਾਹੁੰਦੇ ਆ ਵੀ ਜਿਹੜਾ 2020 ਮੋਰਚੇ ਦੀਆਂ ਔਰ ਜਿਵੇਂ ਔਲਖ ਸਾਹਿਬ ਨੇ ਦੱਸਿਆ, ਜਿਹੜਾ 2024 ਦੇ ਵਿੱਚ ਖਨੌਰੀ ਸ਼ੰਭੂ ਮੋਰਚੇ ਤੇ ਰਾਜਸਥਾਨ ਰਤਨਪੁਰ ਬਾਰਡਰ ਤੇ ਮੋਰਚੇ ਲੱਗੇ ਸੀ, ਉਹਦੀਆਂ ਮੰਗਾਂ ਲਈ ਜਿਵੇਂ ਨੈਸ਼ਨਲ ਮੀਟਿੰਗ ਕਿਹਾ, ਆਉਣ ਵਾਲੇ ਦਿਨਾਂ ਦੇ ਵਿੱਚ ਨੈਸ਼ਨਲ ਮੀਟਿੰਗ ਕਰਕੇ ਉਹਨਾਂ ਲਈ ਜਿਹੜਾ ਵੀ ਹੋਊਗਾ ਉਹਦੇ ਪ੍ਰੋਗਰਾਮ ਉਲੀਕੇ ਜਾਣਗੇ। ਪੱਤਰਕਾਰ ਵੀਰੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਖੁਸ਼ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।